ਚੰਗਾ ਉਹਦੇ ਹੱਥ 'ਚ ਨਹੀਂ ਹੋਏਗਾ ਤੇ ਮੁਕਾਬਲਾ ਨਹੀਂ ਕਰ ਸਕਦਾ। ਸਾਰਿਆਂ ਨਾਲੋਂ ਪਹਿਲੇ ਤੇ Raja ਜੀ, ਜਿਹੜੀ ਗੱਲ ਗਾਂਧੀ ਜੀ ਨੇ ਵੀ ਕਹੀ ਹੈ, ਸਾਨੂੰ ਆਪਣੀ ਪਾਰਟੀ ਦੀ ਆਈਡੀਓਲੋਜੀ ਵਿਲੇਜ ਲੈਵਲ, ਪਿੰਡ ਦੇ ਲੈਵਲ ਤੇ ਬੂਥ ਕਮੇਟੀ ਜਿਹੜੀ ਬਣਨੀ, ਉਹਦੇ ਜਿੰਨੇ ਵੀ ਮੈਂਬਰ ਤੁਸੀਂ ਬੂਥ ਦੇ, ਜਿਸ ਤਰ੍ਹਾਂ ਇੱਕੀ ਮੈਂਬਰ ਜਾਂ ਗਿਆਰਾਂ ਮੈਂਬਰ ਵੀ ਬਣਾਉਣੇ ਨੇ, ਉਹਨਾਂ ਨੂੰ ਪਹਿਲੇ ਇੱਕ ਸੌ ਪੈਂਤੀ, ਛੱਤੀ, ਸੈਂਤੀ ਸਾਲ ਦਾ ਇਤਿਹਾਸ ਤੇ ਪਾਰਟੀ ਦਾ ਪਤਾ ਹੋਵੇ। ਆਪਾਂ ਆਪਣੇ ਪਰਿਵਾਰਾਂ 'ਚ ਗੱਲ ਕਰਦੇ ਆ, ਜਿਹੜੇ ਵੀਰ ਨੂੰ ਆਪਣੇ ਬਾਪ ਦਾ, ਆਪਣੇ ਦਾਦੇ ਦਾ, ਆਪਣੇ ਪੜਦਾਦੇ ਦਾ ਹੀ ਨਹੀਂ ਪਤਾ, ਉਹ ਦੱਸੋ ਇਤਿਹਾਸ ਦੀ ਕਿਹੜੀ ਗੱਲ ਆਪਾਂ ਸੁਣਾ ਸਕਦੇ? ਤੇ ਤੁਹਾਨੂੰ ਤੇ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਕਿ ਸਾਡੀ ਪਾਰਟੀ ਉਹ ਹੈ ਜਿਸ ਨੇ ਇਸ ਮਹਾਨ ਦੇਸ਼ ਦੀ, ਜਦੋਂ ਸਾਨੂੰ ਆਜ਼ਾਦੀ ਮਿਲੀ ਹੈ, ਜਿਹਦੇ ਸਾਰਿਆਂ ਨਾਲੋਂ ਨੁਮਾਇਆਂ ਹੱਥ ਇਹ ਦੇਸ਼ ਦੇ ਪਰਵਾਨਿਆਂ ਦੀ ਜਮਾਤ। ਦੂਜੇ ਪਾਸੇ ਅੱਜ ਵੇਖੋ ਬਦਕਿਸਮਤੀ ਸਾਡੇ ਦੇਸ਼ ਦੀ, ਉਹਨਾਂ ਲੋਕਾਂ ਦੇ ਵਿੱਚ, ਉਸ ਪਾਰਟੀ ਦੇ ਹੱਥ ਦੇ ਵਿੱਚ ਤਾਕਤ ਚਲੀ ਗਈ ਜਿਹੜੇ ਉਸ ਟਾਈਮ ਗੋਰਿਆਂ ਦੀ ਮਦਦ ਕਰਦੇ ਸੀ। ਅੰਗਰੇਜ਼ਾਂ ਦੇ ਸਾਮਰਾਜ ਦੇ ਵਿੱਚ ਜਿਹੜੀ ਪਾਰਟੀ ਉਹਨਾਂ ਦੀ ਮਦਦ ਕਰਦੀ ਸੀ, ਉਹ ਅੱਜ ਦੇਸ਼ ਤੇ ਰਾਜ ਕਰ ਰਹੀ ਹੈ। ਉਹਦਾ ਮਤਲਬ ਸਾਡੀ ਆਪਣੀ ਕਮੀ ਹੈ, ਸਾਡੀ ਆਪਣੀ ਕਮਜ਼ੋਰੀ ਹੈ। ਸਾਡਾ ਬੂਥ ਲੈਵਲ ਤੇ, ਪਿੰਡ ਲੈਵਲ ਤੇ ਜਿਹੜਾ ਸਾਡਾ ਵਰਕਰ ਹੈ, ਉਹਨੂੰ ਸਾਨੂੰ ਸਹੀ ਮਾਇਨੇ ਦੇ ਵਿੱਚ ਟ੍ਰੇਨ ਕਰਨਾ ਪਏਗਾ, ਉਹਨੂੰ ਐਮੂਨੀਸ਼ਨ ਦੇਣਾ ਪਏਗਾ, ਉਹਨੂੰ ਆਪਣਾ ਇਤਿਹਾਸ ਦੱਸਣਾ ਪਏਗਾ, ਆਪਣੀ ਪਾਰਟੀ ਦੀ ਸੋਚ ਦੱਸਣੀ ਪਏਗੀ। ਤੁਹਾਡੇ ਜਿਸ ਤਰ੍ਹਾਂ ਹੁਣ ਮੇਰੇ ਬਹੁਤ ਸਾਰੇ ਵੀਰਾਂ ਨੇ ਕਿਹਾ ਕਿ ਇੱਥੇ ਅਗਲੀ ਲੜਾਈ ਬੀਜੇਪੀ ਨਾਲ ਹੋਣੀ, ਤੇ ਪਹਿਲੇ ਪੰਜਾਬੀਆਂ ਨੂੰ ਪਤਾ ਤੇ ਹੋਏ ਕਿ ਬੀਜੇਪੀ ਦੀ ਸੋਚ ਕੀ ਹੈ, ਪੰਜਾਬੀਆਂ ਪ੍ਰਤੀ ਸੋਚ ਕੀ ਹੈ, ਪੰਜਾਬ ਪ੍ਰਤੀ ਸੋਚ ਕੀ ਹੈ। ਤੁਸੀਂ ਰੋਜ਼ ਵੇਖ ਹੀ ਰਹੇ ਹੋ ਕਿਸਾਨਾਂ ਦੇ ਜਿਹੜੇ ਬਿੱਲ ਲੈ ਕੇ ਆਏ ਨੇ, ਪਾਰਟੀ ਨੇ ਸਾਰਿਆਂ ਨਾਲੋਂ ਪਹਿਲਾਂ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ, ਜਦੋਂ ਬਿੱਲ ਇੰਟਰੋਡਿਊਸ ਹੋਏ ਸਾਰਿਆਂ ਨਾਲੋਂ ਪਹਿਲੇ, ਕਿਉਂਕਿ ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਦੇ ਵਿੱਚ ਕਾਂਗਰਸ ਜਮਾਤ ਸੀ, ਮੈਨੂੰ ਕਿਹਾ ਗਿਆ ਕਿ ਸਾਰਿਆਂ ਨਾਲੋਂ ਵੱਧ Delhi ਦੇ ਬਾਰਡਰਾਂ ਤੇ ਕਿਸਾਨ ਆ ਕੇ ਬੈਠੇ ਨੇ ਪੰਜਾਬ ਦੇ, ਤੁਸੀਂ ਇਸ ਬਿੱਲ ਨੂੰ ਅਪੋਜ਼ ਕਰੋ। ਤੇ ਮੈਂ ਬੋਲਦਿਆਂ ਕਿਹਾ ਸੀ ਕਿ ਮੋਦੀ ਸਾਹਿਬ, ਇਹ ਜਿਹੜੇ ਬਿੱਲ ਲੈ ਕੇ ਆਏ ਨੇ ਤੁਸੀਂ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਆ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ। ਤੇ ਜੇ ਤੁਸੀਂ ਸਮਝਦੇ ਹੋ ਕਿ ਕਿਸਾਨਾਂ ਦੇ ਮੁੰਡੇ ਭਾਵੇਂ ਸਾਰੇ ਹਿੰਦੁਸਤਾਨ 'ਚ ਜਿੰਨੇ ਵੀ ਇੱਥੇ ਬੈਠੇ ਨੇ, ਉਹ ਮੌਤ ਦੇ ਵਾਰੰਟਾਂ ਤੇ ਸਾਈਨ ਕਰਨਗੇ, ਇਹ ਕਦੀ ਵੀ ਨਹੀਂ ਹੋ ਸਕਦਾ। ਫੇਰ ਮੋਦੀ ਸਾਹਿਬ ਨੂੰ ਇਹ ਵੀ ਬੋਲਦੇ ਮੈਂ ਕਿਹਾ ਸੀ ਹਾਊਸ 'ਚ ਕਿ ਮੋਦੀ ਸਾਹਿਬ, ਪੰਜਾਬ ਦੇ ਲੋਕ ਜਾਂ ਸ਼ਸਤਰ ਦੀ ਪੂਜਾ ਕਰਦੇ ਨੇ ਜਾਂ ਜ਼ਮੀਨ ਦੀ। ਸਾਡੀ ਪਹਿਚਾਨ ਜੈ ਜਵਾਨ ਤੇ ਜੈ ਕਿਸਾਨ ਦੀ। ਉਹ ਪਹਿਲੇ ਤਾਂ ਤੁਸੀਂ ਸਾਡੀ ਜਿਹੜੀ ਤੁਸੀਂ ਪੁਰਾਣੇ ਵਕਤ ਚੋਂ ਵੇਖੋ, ਸਾਡੇ ਜਿਹੜੇ ਨੌਜਵਾਨ, ਜੇ ਕਿਸੇ ਪੰਜਾਬੀ ਭਰਾ ਦੇ ਕੋਈ ਚਾਰ ਬੱਚੇ ਸੀ, ਕਿਸੇ ਬਾਪ ਦੇ ਚਾਰ ਮੁੰਡੇ ਸੀ, ਉਹਦੇ ਵਿੱਚੋਂ ਦੋ ਜਾਂ ਤਿੰਨ ਫੌਜ 'ਚ ਜਾਂਦੇ ਸੀ, ਇੱਕ ਦੋ ਵਾਹੀ ਵਾਸਤੇ ਰਹਿੰਦੇ ਸੀ। ਤੇ ਜਦੋਂ ਫੌਜ 'ਚੋਂ ਰਿਟਾਇਰਮੈਂਟ ਹੁੰਦੀ ਸੀ, ਗਵਰਨਮੈਂਟ ਉਦੋਂ ਦੀ ਜ਼ਮੀਨਾਂ ਤੁਹਾਨੂੰ ਤੁਹਾਡੇ ਰੈਂਕ ਮੁਤਾਬਕ ਤੁਹਾਨੂੰ ਜ਼ਮੀਨਾਂ ਅਲਾਟ ਕਰਦੀ। ਤੇ ਮੈਂ ਕਿਹਾ ਸੀ, ਮੋਦੀ ਸਾਹਿਬ, ਆਪਣੀ ਮਾਂ ਨਾਲੋਂ ਵੱਧ ਪੰਜਾਬੀ ਆਪਣੀ ਜ਼ਮੀਨ ਨੂੰ ਪਿਆਰ ਕਰਦਾ, ਇਹਨਾਂ ਨਾਲ ਕਦੇ ਸਿੰਗ ਨਾ ਅੜਾ ਲਿਓ। ਮੇਰੀ ਰਾਜ ਸਭਾ ਦੀ ਸਪੀਚ ਗੂਗਲ ਤੇ ਹੈ, ਜਿਹੜਾ ਮਰਜ਼ੀ ਸੁਣ ਸਕਦਾ। ਓਪਨ ਚੈਲੰਜ ਮੋਦੀ ਨੂੰ ਕੀਤਾ ਸੀ ਕਿ ਇਹਨਾਂ ਨਾਲ ਸਿੰਗ ਨਾ ਅੜਾ ਲਿਓ ਮੋਦੀ ਸਾਹਿਬ। ਤੇ ਜਿਹਨੇ ਵੀ ਕਦੀ ਪੰਜਾਬੀਆਂ ਨਾਲ ਸਿੰਗ ਅੜਾਏ ਨੇ, ਸਿੰਗ ਫਿਰ ਪੰਜਾਬੀਆਂ ਨੂੰ ਉਹਦੇ ਭੰਨੇ ਨੇ, ਭਾਵੇਂ ਸਿਕੰਦਰ ਆਜ਼ਮ ਸੀ। ਤੇ ਮੋਦੀ ਸਾਹਿਬ, ਤੁਹਾਡਾ ਵੀ ਸਿੰਗ ਭੱਜੇਗਾ, ਇਸ ਕੰਮ 'ਚ ਨਾ ਪਾਓ। ਨਹੀਂ ਸੀ ਮੋਦੀ ਸਾਹਿਬ ਨੂੰ ਸਮਝ ਆਈ। ਪੰਜ ਚਾਰ ਮਹੀਨੇ ਕਾਨੂੰਨ ਰੱਖੇ, ਸਾਢੇ ਸੱਤ ਤੋਂ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ, ਸਾਰੀ ਦੁਨੀਆ ਦੇ ਵਿੱਚ ਸਟਰਗਲ ਹੋਇਆ ਤੇ ਫੇਰ ਉਹ ਕਾਨੂੰਨ ਵਾਪਸ ਲੈਣੇ ਪਏ ਸੀ ਮੋਦੀ ਸਾਹਿਬ। ਬੇਨਤੀ ਮੇਰੀ ਇੰਨੀ ਹੈ, ਅੱਜ ਵੀ ਪੰਜਾਬ ਨੂੰ ਆਰਥਿਕ ਤੌਰ ਤੇ ਕੁਚਲਿਆ ਜਾ ਰਿਹਾ। ਸਾਡੀ ਬਦਕਿਸਮਤੀ ਹੈ ਕਿ ਅਸੀਂ ਇਹੋ ਜਿਹੀ ਜਮਾਤ ਇੱਥੇ ਲੈ ਕੇ ਆਈ ਜਿਹੜੇ ਨਾ ਜਿਨ੍ਹਾਂ ਨੂੰ ਰਾਜ ਕਰਨ ਦਾ ਤਜਰਬਾ ਸੀ। ਮੈਂ ਸਾਰੇ ਇੱਥੇ ਪੰਜਾਬੀ ਭਰਾ ਬੈਠੇ ਨੇ, ਪੁਰਾਣੇ ਵਕਤ 'ਚ ਵੀ ਤੁਹਾਨੂੰ ਪਤਾ ਘੋੜਿਆਂ ਦੀਆਂ ਰੇਸਾਂ ਹੁੰਦੀਆਂ ਰਹੀਆਂ ਤੇ ਘੋੜੇ ਦੀ ਰੇਸ ਦੇ ਵਿੱਚ ਪਡਿਗਰੀ ਦੇ ਮੁਤਾਬਕ ਘੋੜੇ ਭਜਾਏ ਜਾਂਦੇ। ਥੋਰੋਬ੍ਰੈਡ ਘੋੜੇ ਦਾ ਮੁਕਾਬਲਾ ਦੇਸੀ ਟੱਟੂ ਨਹੀਂ ਕਰ ਸਕਦਾ। ਅਸੀਂ ਲਿਆ ਕੇ ਇਹਨਾਂ ਨੂੰ ਲੈ ਆਂਦਾ, ਨਾ ਇਹਨਾਂ ਦੇ ਵਿੱਚ ਪੜ੍ਹਾਈ, ਨਾ ਇਹਨਾਂ 'ਚ ਲਿਖਾਈ। ਉਹ ਜਿਹੜਾ ਚੀਫ ਮਿਨਿਸਟਰ ਬਣਾਇਆ, ਇਹ ਤਾਂ ਖੁਦ ਭੰਡ ਸੀ। ਜਿਹੜੇ ਬੰਦੇ ਨੂੰ ਟ੍ਰੇਨਿੰਗ ਹੋਏ ਸਟੇਜ ਉੱਤੋਂ ਵਿਆਹਾਂ ਸ਼ਾਦੀਆਂ 'ਚ ਦੂਜੇ ਬੰਦੇ ਦੀ ਜੇਬ 'ਚੋਂ ਪੈਸੇ ਕਢਾਉਣ ਦੀ, ਤੁਸੀਂ ਜਾਣਦੇ ਹੀ ਹੋ ਜਿਹੜੇ ਭੰਡ ਨੇ ਬੈਠੇ ਚੰਗੇ ਭਲੇ ਬੰਦੇ ਦਾ ਦੋ ਵਾਰ ਨਾਂ ਲੈਂਦੇ, ਉਹਨੂੰ ਸ਼ਰਮਿੰਦੇ ਹੋਏ ਨੂੰ ਵੀ ਜੇਬ 'ਚ ਹੱਥ ਪਾਉਣਾ ਪੈਂਦਾ। ਇਹਦੇ ਤੁਸੀਂ ਇਮਾਨਦਾਰੀ ਦਾ ਸੋਚਦੇ ਫਿਰ ਤੁਸੀਂ ਇਮਾਨਦਾਰ ਹੋਣਗੇ? ਇਹ ਤਾਂ ਟੁਗਲ ਬੋਚਾ ਨੇ ਕਦੀ ਪੈਸਾ ਵੇਖਿਆ ਹੀ ਨਹੀਂ। ਆ ਤੁਸੀਂ ਇਲੀਗਲ ਮਾਈਨਿੰਗ ਦੀ ਗੱਲ ਕਰਦੇ ਹੋ ਢਿੱਲੋਂ ਸਾਹਿਬ, ਇਹਨਾਂ ਨੇ ਤਾਂ ਕੋਈ ਤੁਹਾਡਾ ਛੱਡਣਾ ਹੀ ਨਹੀਂ। ਦੋ ਸਾਲ ਇਹਨਾਂ ਦੇ ਰਹਿ ਗਏ, ਪਚਾਨਵੇਂ ਇਹਨਾਂ ਦਾ ਨੰਬਰ ਹੈ, ਜਾਣੇ ਅਜੇ ਹੈ ਨਹੀਂ ਇਹ ਕਦੇ। ਭਾਵੇਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਰੇ ਨਾਲ ਤਾਲਮੇਲ ਚ ਵੀ ਤੁਹਾਨੂੰ ਦੱਸਿਆ ਬੱਤੀ ਪੈਂਤੀ ਹੈ ਨੇ, ਐਡਵਾਂਸ ਬੁਕਿੰਗ ਕਰਾਉਂਦੇ ਪਏ। ਜਾਂ ਦਿਲਜੀਤ ਦੋਸਾਂਝ ਦੇ ਸ਼ੋਅ ਦੀ ਐਡਵਾਂਸ, ਅਗਲੇ ਸਾਲ ਜਿਹੜਾ ਸ਼ੋਅ ਹੋਣਾ, ਇਸ ਸਾਲ ਹੀ ਟਿਕਟਾਂ ਵਿਕ ਜਾਂਦੀਆਂ। ਇੰਟਰਨੈਸ਼ਨਲ ਤੁਸੀਂ ਵੇਖ ਲਓ Olympics ਦਾ ਇਵੈਂਟ, ਚਾਰ ਸਾਲ ਨੂੰ Olympics ਹੋਣੀ ਹੈ, ਦੋ ਸਾਲ ਪਹਿਲੇ ਟਿਕਟਾਂ ਖੁੱਲ ਜਾਂਦੀਆਂ, ਮੌਕੇ ਤੇ ਟਿਕਟ ਨਹੀਂ ਮਿਲਦੀ। ਹੁਣ ਟਿਕਟਾਂ ਦੀ ਬੁਕਿੰਗ ਕਰਾਉਂਦੇ ਫਿਰਦੇ। ਪਰ ਤੁਸੀਂ ਫਿਕਰ ਨਾ ਕਰਿਓ, ਆਪਣੇ ਕਾਂਗਰਸੀ ਦੀ ਕੁਰਬਾਨੀ ਦੇ ਕੇ ਕਿਸੇ ਨੂੰ ਟਿਕਟ ਨਹੀਂ ਮਿਲੇ। ਤੇ ਤੁਹਾਨੂੰ ਹੁਣ ਅਸੀਂ ਦੋਨੋਂ ਭਰਾ ਬੈਠੇ ਆ, ਮੇਰੀ ਗੱਲ ਸੁਣ ਲਓ, ਗਾਂਧੀ ਸਾਹਿਬ ਵੀ ਸਾਡੇ ਨਾਲ, ਦੀਪਿੰਦਰ ਸਿੰਘ ਦੀ ਟਿਕਟ ਨੂੰ ਕੋਈ ਹੱਥ ਨਹੀਂ ਪਾ ਸਕਦਾ।
Party Congress party ਜਿੰਦਾਬਾਦ। Amrinder ਸਿੰਘ Raja ਵੜਿੰਗ ਜਿੰਦਾਬਾਦ। Tarvir Gandhi ਜਿੰਦਾਬਾਦ।
ਅੱਜ
ਕਾਂਗਰਸ ਪਾਰਟੀ।
ਤੁਸੀਂ ਅੱਜ ਤੋਂ ਹੀ ਤਿਆਰੀ ਰੱਖੋ, ਇਹਦੇ ਵਿੱਚ ਕਮੀ ਪੇਸ਼ੀ ਨਾ ਛੱਡੋ। ਅਗਲੀ ਵਾਰ ਅਸੀਂ ਜਿੱਤਿਆ ਲੈਣਾ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ ਤੇ ਇਹਨੂੰ ਕਲਗੀ ਵੀ ਲਾਵਾਂ, ਭਾਵੇਂ ਵੱਡੀ ਲੱਗੇ ਭਾਵੇਂ ਛੋਟੀ। ਇਹ ਖਾਨਦਾਨੀ ਆਦਮੀ ਹੈ, ਕੋਈ ਭੁੱਖਿਆ ਨੰਗਾ ਨਹੀਂ। ਕੈਂਡੀਡੇਟ ਜੋ ਲੱਭੀ ਦੇ ਨਾ ਪਿਛੋਕੜ ਵੇਖੀਦਾ। ਓਏ ਆਪਾਂ ਕੁੱਤਾ ਖਰੀਦਣਾ ਹੋਏ, ਘੋੜਾ ਖਰੀਦਣਾ ਹੋਏ, ਕੋਈ ਮੱਝ ਖਰੀਦਣੀ ਹੋਏ, ਗਾਂ ਖਰੀਦਣੀ ਹੋਏ, ਉਹਦੀ ਕੀਮਤ ਪਡੀਗਰੀ ਦੀ ਪੈਂਦੀ, ਨਸਲ ਕਿਹੜੀ ਚੋਂ। ਇਹਦੀ ਨਸਲ ਵੇਖੀ, ਸਰਦਾਰ ਭੁਪਿੰਦਰ ਸਿੰਘ ਢਿੱਲੋਂ ਦਾ ਮੁੰਡਾ ਹੈ,
ਸਰਦਾਰ ਭੁਪਿੰਦਰ ਸਿੰਘ ਢਿੱਲੋਂ।
ਰਿਟਾਇਰਡ ਸੁਰਗਵਾਸੀ ਨੇ, ਅੱਜ ਹਾਈ ਕੋਰਟ ਦੇ ਜੱਜ। ਇਹ ਕੋਈ ਐਵੇਂ ਨਹੀਂ ਹੈ।
ਸੁਪਰੀਮ ਕੋਰਟ ਦੇ ਪ੍ਰਮੋਟ ਹੋ ਗਏ।
ਚਲੋ ਸੁਪਰੀਮ ਕੋਰਟ ਪਹੁੰਚ ਨਹੀਂ ਸਕੇ, ਮੈਂ ਉਹਨਾਂ ਦੀ ਗੱਲ ਕਰਨਾ, ਖਾਨਦਾਨੀ ਬੰਦੇ ਨੇ। ਸਾਰਿਆਂ ਨਾਲੋਂ ਮਸ਼ਹੂਰ ਪੰਜਾਬ ਦੇ ਜਿਹੜੇ ਖਾਨਦਾਨੀ ਪਰਿਵਾਰ ਸਨ ਕਿਸਾਨੀ ਨਾਲ ਜੁੜੇ ਹੋਏ, ਢਿੱਲੋਂ ਪਰਿਵਾਰ ਉਹਨਾਂ ਚੋਂ ਇੱਕ ਹੈ। ਇਹ ਕੋਈ ਐਵੇਂ ਰਾਹ ਰਾਹ ਤੁਰਦਾ ਹੋਇਆ ਬੰਦਾ ਨਹੀਂ, ਨਾ ਇਹਦੇ 'ਚ ਕੋਈ ਭੁੱਖ ਹੈ ਤੇ ਨਾ ਅਸੀਂ ਕੋਈ ਭੁੱਖਾ ਲੈ ਕੇ ਆਣਾ, ਨਾ ਅਸੀਂ ਕੋਈ ਦਾਗੀ ਲੈ ਕੇ ਆਣਾ। ਸਾਫ ਸੁਥਰੇ ਚਿਹਰਿਆਂ ਦੀ ਲੋੜ ਹੈ। ਇਸ ਟਾਈਮ ਪੰਜਾਬ ਨੂੰ ਕਿਸੇ ਬਹੁਤ ਮਜ਼ਬੂਤ ਲੀਡਰ, ਜਿਸ ਤਰ੍ਹਾਂ ਸਰਗਵਾਸੀ ਮਰਦੇ ਮੁਜਾਹਿਦ ਸਾਹਿਬ Partap Singh Kairon ਹੁੰਦੇ ਸੀ, ਉਹੋ ਜਿਹੇ ਲੀਡਰਾਂ ਦੀ ਲੋੜ ਹੈ। ਮੈਨੂੰ ਇਸ ਗੱਲ ਦੀ ਪੂਰਨ ਆਸ ਹੈ, ਜਿੱਦਣ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕੋਈ ਮਜ਼ਬੂਤ ਲੀਡਰ ਆਇਆ, ਕੋਈ ਇਮਾਨਦਾਰ ਲੀਡਰ ਆਇਆ, ਪੰਜਾਬ ਨੂੰ ਪੰਜਾਹ ਸਾਲਾਂ 'ਚ ਪੱਚੀ ਸਾਲ ਅੱਗੇ ਲੈ ਜਾਏਗਾ। ਇਹ ਜੋ ਕਮੀਆਂ ਪੇਸ਼ੀਆਂ ਦੂਰ ਕਰੇਗਾ। ਮੇਰੀ ਗੱਲ ਸੁਣ ਲਓ ਇੱਕ।